ਇਹ ਚੀਜ਼ ਦਾ ਫਾਇਦਾ ਹਰੇਕ ਸਰਕਾਰ ਚੱਕਦੀ ਹੈ ਜੀ। ਬਾਕੀ ਨਾਈਟ ਨੂੰ ਹੀ ਆਉਣਾ ਚਾਹੀਦਾ ਇਹ, ਦਿਨ ਦੇ ਵਿੱਚ ਇੱਥੇ ਇੰਨਾ ਵਧੀਆ ਵਿਊ ਨਹੀਂ ਆਉਣਾ। ਆਪਣੇ ਇੰਡੀਆ 'ਚ ਵੈਸੇ ਫੁੱਟਬਾਲ ਦਾ ਕਰੇਜ਼ ਇੰਨਾ ਹੈ ਨਹੀਂ ਜਿੰਨਾ ਬਾਹਰਲੀ ਕੰਟਰੀਜ਼ ਦੇ ਵਿੱਚ ਹੁੰਦਾ ਐਜ਼ ਕੰਪੇਅਰ ਟੂ। ਹੈਗਾ ਕੁਝ ਕੁ ਲੋਕਾਂ ਨੂੰ ਇਹ। Ahmedabad ਦਾ ਫਿਲਹਾਲ ਇਹੀ ਏਰੀਆ ਜੀ ਜਿਹੜਾ ਮੈਨੂੰ ਲੱਗਦਾ ਕਰਾਊਡੀ ਏਰੀਆ ਪ੍ਰੋਪਰ ਟੂਰਿਸਟ ਦੇ ਨਾਲ। ਟਿਕਟ ਮੈਂਡੇਟਰੀ ਇਸ ਲਈ ਹੁੰਦੀ ਹੈ ਜੀ ਕਿਉਂਕਿ ਸਰਕਾਰ ਦਾ ਜੋ ਮੇਨਟੇਨੈਂਸ ਦਾ ਇੱਥੇ ਖਰਚਾ ਹੁੰਦਾ ਹਨਾ। ਇਹ ਹੈ ਜੀ ਐਂਟਰੀ। ਤੇ ਅੱਗੇ ਜਾ ਕੇ ਹੁਣ ਦੇਖਦੇ ਹਾਂ, ਇੱਧਰ ਸ਼ਾਪਸ ਵਗੈਰਾ ਨੇ ਖਾਣ ਪੀਣ ਲਈ ਤੇ ਉੱਧਰ ਅੱਗੇ ਚੱਲਦੇ ਹਾਂ ਜੀ। ਵਿਊ ਤਾਂ ਬੜਾ ਸੋਹਣਾ ਜੀ ਵੈਸੇ, ਬਾਕੀ ਨਾਈਟ ਨੂੰ ਹੀ ਆਉਣਾ ਚਾਹੀਦਾ ਇਹ, ਦਿਨ ਦੇ ਵਿੱਚ ਇੱਥੇ ਇੰਨਾ ਵਧੀਆ ਵਿਊ ਨਹੀਂ ਆਉਣਾ। ਇਹ ਦੇਖੋ ਜੀ, ਡੈਕੋਰੇਸ਼ਨ ਵਗੈਰਾ ਪੂਰੀ ਗੱਲਬਾਤ ਹੈ ਜੀ। ਇੱਧਰ ਵੀ ਸ਼ਾਪਸ ਆ ਗਈਆਂ। ਇੱਥੇ ਹੈ ਜੀ ਪ੍ਰੋਪਰ ਟੂਰਿਸਟ ਡੈਸਟੀਨੇਸ਼ਨ ਇੱਕ ਕਹਿ ਸਕਦੇ ਹਾਂ, ਚਾਹੇ ਲੋਕਲ ਨੇ ਚਾਹੇ ਬਾਹਰ ਦੇ ਨੇ। ਪੂਰੀ ਰੌਣਕ ਇੱਧਰ ਹੈ ਜੀ। ਇਹ ਆ ਗਿਆ ਜੀ ਰਿਵਰ, Sabarmati ਰਿਵਰ। ਤੇ ਹੁਣ ਨੀਚੇ ਵੀ ਹੈਗੀ ਆ ਜਗ੍ਹਾ ਜਾਣ ਲਈ, ਨੀਚੇ ਚੱਲਦੇ ਆ। ਇਹ ਬ੍ਰਿਜ ਬਣਿਆ ਹੋਇਆ ਜੀ, ਦੇਖੋ ਕਿੰਨਾ ਸੋਹਣਾ। ਤੇ ਬ੍ਰਿਜ ਦੇ ਨਾਲ ਨਾਲ ਲਾਈਟ ਆਉਂਦੀ ਹੈ, ਦੇਖੋ। ਇਹ ਉਹ ਦੇਖੋ ਇਧਰੋਂ ਜਾ ਰਹੀ ਆ ਪਿੰਕ ਕਲਰ ਦੀ, ਇੱਕ ਸਾਈਡ ਤੋਂ ਸਟਾਰਟ ਹੋ ਕੇ ਦੂਜੀ ਸਾਈਡ ਨੂੰ ਜਾਂਦੀ ਹੈ। ਵਾਹ ਜੀ ਵਾਹ, ਕਿਆ ਵਿਊ ਹੈ ਜੀ, ਦੇਖੋ। ਇਹ ਮਤਲਬ ਆਰਟੀਫਿਸ਼ੀਅਲ ਦਰਖਤ ਲਾਏ ਹੋਏ ਨੇ ਜੀ, ਇਹ ਨੈਚੁਰਲ ਨਹੀਂ ਹੈਗੇ, ਆਰਟੀਫਿਸ਼ੀਅਲ ਦਰਖਤ ਨੇ ਜੀ। ਬਾਕੀ ਇਹ ਮੁੰਡਾ ਆਪਣੇ ਟੈਲੈਂਟ ਦਿਖਾ ਰਿਹਾ ਜੀ। ਵਾਹ ਜੀ ਵਾਹ, ਕਿਆ ਟੈਲੈਂਟ ਹੈ ਜੀ ਬੰਦੇ 'ਚ। ਉਹ ਦੇਖੋ ਜੀ, ਭੀੜ ਦੇਖੋ ਜੀ ਕਿੰਨੀ ਇਕੱਠੀ ਹੋਈ ਹੋਈ ਆ ਉਹਨੂੰ ਦੇਖਣ ਲਈ। ਇਹ ਹੈ ਜੀ ਵਿਊ ਪ੍ਰੋਪਰ ਬਿਲਕੁਲ ਨੇੜੇ ਤੋਂ। ਤੇ ਪਾਣੀ ਵੀ ਮੈਨੂੰ ਲੱਗਦਾ ਸਾਫ਼ ਹੈ ਜੀ ਇੱਥੇ ਪ੍ਰੋਪਰ, ਹਲਕਾ ਹਲਕਾ ਗੰਦਾ ਜੀ ਪਾਣੀ।
ਬਾਕੀ ਵਧੀਆ ਜੀ, ਜਿਵੇਂ ਗੋਆ ਦੇ ਵਿੱਚ ਰਿਵਰ ਆ, ਸੇਮ ਉਹੀ ਫੀਲਿੰਗ ਆ ਰਹੀ ਹੈ ਜੀ ਇੱਥੇ। ਜਦੋਂ ਕਦੇ ਗੋਆ ਗਏ, ਉੱਥੇ ਕੰਪੇਅਰ ਕਰਿਓ ਤੇ ਇੱਥੇ ਆਇਓ ਇੱਕ ਵਾਰ, ਪੈਸਾ ਵਸੂਲ ਹੈ ਜੀ ਪੂਰਾ ਇੱਥੇ। ਬਾਕੀ ਹਜੇ ਤੱਕ ਤਾਂ ਕੋਈ ਫਿਲਹਾਲ ਇੱਥੇ ਟਿਕਟ ਲੱਗੀ ਨਹੀਂ ਤੇ ਬ੍ਰਿਜ ਦੇ ਉੱਪਰ ਜਾਂਦੇ ਆ ਜੀ ਇੱਧਰ। ਵੈਸੇ ਇੱਧਰ ਤਾਂ ਇਹੀ ਹੈ ਜੀ ਆਪਣਾ ਨਾਲ ਨਾਲ ਵਿਊ। ਉੱਪਰ ਬ੍ਰਿਜ ਦੇ ਉੱਪਰ ਜਾ ਕੇ, ਉੱਧਰ ਜਾ ਕੇ ਆਉਂਦੇ ਆ ਜੀ, ਦੇਖਦੇ ਆ। ਇਹ ਦੇਖੋ ਜੀ ਪਿੱਛੇ ਦਰਖਤ ਤੇ ਰਸਤਾ ਬੰਦ ਹੈ ਜੀ ਤੇ ਉੱਪਰੋਂ ਹੀ ਜਾਣਾ ਪੈਣਾ ਉੱਧਰੋਂ। ਤਕੜਾ ਪਲੇਅਰ ਹੈ ਫੁੱਟਬਾਲ ਦਾ। ਆਪਣੇ ਇੰਡੀਆ 'ਚ ਵੈਸੇ ਫੁੱਟਬਾਲ ਦਾ ਕਰੇਜ਼ ਇੰਨਾ ਹੈ ਨਹੀਂ ਜਿੰਨਾ ਬਾਹਰਲੀ ਕੰਟਰੀਜ਼ ਦੇ ਵਿੱਚ ਹੁੰਦਾ ਐਜ਼ ਕੰਪੇਅਰ ਟੂ। ਹੈਗਾ ਕੁਛ ਕੁ ਲੋਕਾਂ ਨੂੰ ਹੈ, ਬਟ ਬਾਹਰਲੀ ਕੰਟਰੀ ਦੇ ਵਿੱਚ ਜ਼ਿਆਦਾ ਹੁੰਦਾ ਫੁੱਟਬਾਲ ਤੇ ਆਪਣੇ ਇੱਥੇ ਵਧੀਆ ਜਿਹੜੇ ਖੇਡਦੇ ਨੇ ਫਿਰ ਉਹ ਪ੍ਰੋਫੈਸ਼ਨਲ ਹੀ ਖੇਡਦੇ ਨੇ ਐਵੇਂ। ਏਅਰਪੋਰਟ ਵੀ ਇੱਥੇ ਨੇੜੇ ਹੀ ਹੈ ਜੀ। ਉਹ ਜਹਾਜ਼ ਲੰਘ ਰਿਹਾ ਦੇਖੋ। Ahmedabad ਦਾ ਫਿਲਹਾਲ ਇਹੀ ਏਰੀਆ ਜੀ ਜਿਹੜਾ ਮੈਨੂੰ ਲੱਗਦਾ ਕਰਾਊਡੀ ਏਰੀਆ ਪ੍ਰੋਪਰ ਟੂਰਿਸਟ ਦੇ ਨਾਲ, ਘੁੰਮਣ ਫਿਰਨ ਵਾਲਿਆਂ ਦੇ ਨਾਲ ਲਾ ਲਓ। ਟੂਰਿਸਟ ਤਾਂ ਚਲੋ ਕਹਿ ਵੀ ਸਕਦੇ ਨਹੀਂ ਵੀ, ਕਿਉਂਕਿ ਟੂਰਿਸਟ ਬਾਹਰੋਂ ਆਏ ਹੁੰਦੇ ਨੇ ਇੱਥੇ, ਕੁਝ ਲੋਕ ਲੋਕਲ ਨੇ ਤੇ ਕੁਝ ਬਾਹਰ ਆਏ ਹੋਏ ਨੇ। ਟਿਕਟ ਲੈਣੀ ਹੈ ਜੀ ਇੱਥੇ ਬ੍ਰਿਜ ਤੇ ਜਾਣ ਦੀ, ਟਿਕਟ ਪਤਾ ਨਹੀਂ ਕਿੱਥੋਂ ਮਿਲੇਗੀ। ਇਹ ਚੀਜ਼ ਦਾ ਫਾਇਦਾ ਹਰੇਕ ਸਰਕਾਰ ਚੱਕਦੀ ਹੈ ਜੀ, ਜਿੱਥੇ ਚਾਰ ਲੋਕ ਘੁੰਮਣ ਆ ਰਹੇ ਹੋਣ ਉੱਥੇ ਪੱਕਾ ਟਿਕਟ ਰੱਖੀ ਹੁੰਦੀ ਹੈ ਜੀ। ਤੇ ਇੱਥੋਂ ਟਿਕਟ ਦੇਖਦੇ ਹਾਂ ਜੀ ਕਿੰਨੇ ਦੀ ਆ। ਟਿਕਟ ਕਾਊਂਟਰ ਇੱਧਰ ਆ ਜੀ। ਇੱਧਰ ਜਦੋਂ ਤੁਸੀਂ ਗੇਟ ਨੰਬਰ 3 ਤੋਂ ਐਂਟਰ ਕਰੋਗੇ, ਰਾਈਟ ਤੇ ਆ ਕੇ ਲੈਫਟ ਮੁੜ ਕੇ ਟਿਕਟ ਕਾਊਂਟਰ ਹੈ ਜੀ। ਇਹ ਟਿਕਟ ਦਾ ਰੇਟ ਹੈ ਜੀ। ਤੇ ਅਟਲ ਬ੍ਰਿਜ ਦਾ 30 ਰੁਪਏ ਦਾ ਤੇ ਫਲਾਵਰ ਪਾਰਕ ਪਲੱਸ ਅਟਲ ਬ੍ਰਿਜ ਦੋਨਾਂ ਦਾ 40 ਰੁਪਏ ਦਾ। ਕੱਲੀ ਫਲਾਵਰ ਪਾਰਕ ਦਾ 20 ਰੁਪਏ ਦਾ ਜੀ ਅਡਲਟ ਲਈ। ਸੀਨੀਅਰ ਸਿਟੀਜ਼ਨ ਦਾ ਰੇਟ ਵੀ ਨਾਲ ਲਿਖਿਆ, ਚਾਈਲਡ ਦਾ ਜੀ। ਤੇ ਟਿਕਟ ਲੈ ਲਈ ਜੀ ਆਪਾਂ ਨੇ, 30 ਰੁਪਏ ਦੀ ਹੈ ਜੀ ਕੱਲੀ ਅਟਲ ਬ੍ਰਿਜ ਦੀ। ਤੇ ਜੇ ਆਪਾਂ ਉੱਧਰ ਜਾਣਾ ਹੋਇਆ ਜੀ ਤਾਂ ਬਾਅਦ ਚ ਦੇਖ ਲਾਂਗੇ, ਫਿਲਹਾਲ ਆਪਾਂ ਕੱਲੇ ਅਟਲ ਬ੍ਰਿਜ ਤੇ ਲੈ ਲਈ। 10 ਰੁਪਏ ਦਾ ਫਰਕ ਪੈਂਦਾ ਜੀ, ਬਟ ਟਾਈਮ ਦੇ ਅਕੋਰਡਿੰਗ ਦੇਖਾਂਗੇ ਨਾ ਆਪਾਂ। ਜੇ ਅਟਲ ਬ੍ਰਿਜ ਵਾਲੀ ਸਾਈਡ ਜ਼ਿਆਦਾ ਟਾਈਮ ਲੱਗ ਗਿਆ ਤਾਂ ਆਪਾਂ ਅਟਲ ਬ੍ਰਿਜ ਹੀ ਘੁੰਮਾਂਗੇ, ਜੇ ਆਪਾਂ ਟਾਈਮ ਨਾਲ ਫ੍ਰੀ ਹੋ ਗਏ ਤਾਂ ਆਪਾਂ ਫਲਾਵਰ ਪਾਰਕ ਵੀ ਦੇਖ ਕੇ ਆਵਾਂਗੇ। ਉਹਦੀ 20 ਰੁਪਏ ਦੀ ਫਿਰ ਦੁਬਾਰਾ ਲੱਗੇਗੀ ਜੀ, 50 ਰੁਪਏ ਚ ਪੈਂਦੀ ਆ, ਉਵੇਂ 40 ਰੁਪਏ ਦੀ ਸੀ ਇਕੱਠੀ। ਮੰਨ ਲਓ ਜੇ ਆਪਾਂ ਇਕੱਠੀ ਲੈ ਲੈਂਦੇ ਤਾਂ ਟਾਈਮ ਨਾ ਲੱਗਦਾ ਤਾਂ ਵੀ ਵੇਸਟ ਜਾਣੇ ਸੀਗੇ। ਟਿਕਟ ਮੈਂਡੇਟਰੀ ਇਸ ਲਈ ਹੁੰਦੀ ਹੈ ਜੀ ਕਿਉਂਕਿ ਸਰਕਾਰ ਦਾ ਜੋ ਮੇਨਟੇਨੈਂਸ ਦਾ ਇੱਥੇ ਖਰਚਾ ਹੁੰਦਾ ਹਨਾ, ਮੇਨਟੇਨੈਂਸ ਲਈ ਇੱਥੇ ਉਹਨਾਂ ਨੇ ਵਰਕਰ ਰੱਖੇ ਹੋਏ ਨੇ ਜਾਂ ਗਾਈਡ ਕਰਨੀ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ, ਉਹਨਾਂ ਨੂੰ ਸੈਲਰੀ ਪੇ ਕਰਨੀ ਆ, ਸਾਫ ਸਫਾਈ ਦਾ ਖਰਚਾ, ਹੋਰ ਬੜਾ ਖਰਚਾ ਹੁੰਦਾ। ਤੇ ਵੈਸੇ ਇਹ ਟਿਕਟ ਇੰਨੀ ਕੁ ਜਾਇਜ਼ ਹੈ ਜੀ, ਕੋਈ ਜ਼ਿਆਦਾ ਨਜਾਇਜ਼ ਟਿਕਟ ਨਹੀਂ ਹੈਗੀ ਇਹ। ਨਜਾਇਜ਼ ਟਿਕਟ ਉਹ ਲੱਗੀ ਸੀਗੀ ਮੈਨੂੰ ਉੱਥੇ ਕਿ ਬੰਦੇ ਦੀ 100 ਰੁਪਿਆ ਟਿਕਟ ਤੇ ਅਗਰ ਵੀਡੀਓ ਬਣਾਉਣੀ ਆ ਉੱਥੇ ਤਾਂ 1000 ਰੁਪਿਆ ਐਕਸਟਰਾ। ਉਹ ਚੀਜ਼ ਨਜਾਇਜ਼ ਸੀਗੀ ਕਿਉਂਕਿ ਉਹ ਪ੍ਰਾਈਵੇਟ ਸੀਗੀ, ਕੋਈ ਕੁਝ ਕਹਿ ਨਹੀਂ ਸਕਦਾ।
ਤੇ ਵਿਊ ਹੈ ਜੀ ਇੱਧਰੋਂ ਦੇਖੋ ਸ਼ਹਿਰ ਦਾ। ਐਵੇਂ ਉੱਥੇ ਹੈ ਜੀ ਗੋਆ, ਗੋਆ ਵੀ ਸੇਮ ਵਿਊ ਹੈ ਐਵੇਂ। ਉਹ ਦੇਖੋ ਜੀ ਇੱਧਰ ਬੰਬ ਵੀ ਚੱਲ ਰਿਹਾ ਜੀ ਸ਼ਾਟ। ਕਲਰਫੁੱਲ ਕੀਤਾ ਹੋਇਆ ਨਾ ਜਿਹਦੇ ਕਰਕੇ ਇਹ ਬਹੁਤ ਵਧੀਆ ਲੱਗ ਰਿਹਾ ਬ੍ਰਿਜ। ਤੇ ਉਧਰ ਕੋਈ ਪ੍ਰੋਗਰਾਮ ਵੀ ਆ, ਲਾਈਟਸ ਚੱਲ ਰਹੀਆਂ ਨੇ ਦੇਖੋ। ਤੇ ਉਧਰ ਵੀ ਚੱਲ ਰਹੇ ਨੇ ਜੀ ਬੰਬ। ਉਹ ਦੂਰ ਜੇ ਦੇਖੋ, ਤੁਹਾਨੂੰ ਦਿਖਣਾ ਨਹੀਂ ਪਤਾ ਨਹੀਂ। ਤੇ ਉਹ ਦੇਖੋ, ਇਹ ਜਿਵੇਂ ਕਿਸੇ ਦਾ ਕੋਈ ਵਿਆਹ ਸ਼ਾਦੀ ਹੁੰਦੀ ਆ, ਪ੍ਰੋਗਰਾਮ ਉਹਦੇ ਹੁੰਦੇ ਨੇ ਜੀ ਸ਼ਾਟ। ਹਵਾ ਬੜੀ ਸੋਹਣੀ ਲੱਗ ਰਹੀ ਹੈ ਜੀ ਇੱਥੇ, ਠੰਡੀ ਠੰਡੀ ਹਵਾ, ਕਿਉਂਕਿ ਨੀਚੇ ਪਾਣੀ ਹੈ, ਪਾਣੀ ਦੇ ਨਾਲ ਠੰਡੀ ਹੋ ਕੇ ਇੱਥੇ ਆ ਰਹੀ ਹੈ ਜੀ। ਬਾਕੀ ਰਾਤ ਨੂੰ ਵੀ ਵੈਸੇ ਵੀ ਮੌਸਮ ਸਹੀ ਹੋ ਜਾਂਦਾ। ਇਧਰੋਂ ਅਮੁੱਲ ਦੀ ਸ਼ਾਪ ਹੈ ਜੀ, ਇਧਰੋਂ ਹੈਵਮਰ ਦੀ ਹੈ। ਤੇ ਬ੍ਰਿਜ ਦੇ ਉੱਪਰ ਹੈ ਜੀ ਬਿਲਕੁਲ। ਵੈਸੇ ਬ੍ਰਿਜ ਦੇ ਉੱਪਰ ਹੋਰ ਕੁਝ ਵੀ ਨਹੀਂ ਜੀ, ਇਹੀ ਵਿਊ ਆ, ਵਿਊ ਦਾ ਖਰਚਾ, ਵਿਊ ਦੀ ਟਿਕਟ ਆ। ਬਾਕੀ ਟੂਰਿਸਟ ਇੱਕ ਦੂਜੇ ਨੂੰ ਦੇਖ ਕੇ ਹੀ ਆਉਂਦੇ ਹੁੰਦੇ ਨੇ, ਭਾਵੇਂ ਕੁਝ ਹੋਵੇ ਦੇਖਣ ਲਈ ਭਾਵੇਂ ਨਾ ਹੋਵੇ। ਮੈਂ ਇਹ ਨਹੀਂ ਕਹਿੰਦਾ ਵੀ ਇੱਥੇ ਕੁਝ ਹੈ ਨਹੀਂ, ਚਲੋ ਸਿਟੀ ਦਾ ਵਿਊ ਵਧੀਆ ਆ ਜਾਂਦਾ ਇੱਥੋਂ ਹਨਾ ਨਾਈਟ ਟਾਈਮ। ਦਿਨ ਦੇ ਵਿੱਚ ਤਾਂ ਨਹੀਂ ਚਲੋ ਇੰਨਾ ਮੇਰੇ ਅਕੋਰਡਿੰਗ ਵਧੀਆ ਲੱਗਣਾ। ਤੇ ਇੱਕ ਦੂਜੇ ਨੂੰ ਦੇਖ ਕੇ ਵੀ ਉੱਥੇ ਦੁਨੀਆ ਦੇਖਣ ਜਾ ਰਹੀ ਹੈ ਜੀ, ਮੈਂ ਵੀ ਜਾਵਾਂ ਦੇਖ ਕੇ ਆਵਾਂ ਕੀ ਹੈ। ਇਹ ਚੀਜ਼ ਦਾ ਬੜਾ ਫਰਕ ਹੁੰਦਾ ਜੀ। ਆਏ ਹੋਏ ਆ ਜਿੱਥੇ ਵੀ ਇੱਕ ਦੋ ਭੁੱਲਿਆ ਭਟਕਿਆ ਆ ਜਾਂਦਾ ਜੀ ਕੋਈ ਇੱਧਰ ਨੂੰ ਵੀ, ਜਿਵੇਂ ਮੈਂ ਭੁੱਲਿਆ ਭਟਕਿਆ ਆ ਗਿਆ ਜੀ। ਤੇ ਵੈਸੇ ਚਲੋ ਮਾੜਾ ਵੀ ਨਹੀਂ, ਸਿਟੀ ਬਹੁਤ ਜ਼ਿਆਦਾ ਵਧੀਆ, ਵੱਡੀ ਸਿਟੀ ਆ ਤੇ ਵਧੀਆ ਸਿਟੀ ਹੈ ਜੀ। ਵੈਸੇ ਹਰੇਕ ਚੀਜ਼ ਦੇ ਦੇਖੋ ਕੁਝ ਨੈਗੇਟਿਵ ਕੁਝ ਪੋਜ਼ਿਟਿਵ, ਦੋਨੋਂ ਚੀਜ਼ਾਂ ਹੁੰਦੀਆਂ ਨੇ। ਆਪਾਂ ਇਕੱਲੇ ਨੈਗੇਟਿਵ ਵੀ ਨਹੀਂ ਦੇਖ ਸਕਦੇ, ਆਪਾਂ ਪੋਜ਼ਿਟਿਵ ਵੀ ਨਹੀਂ ਦੇਖ ਸਕਦੇ। ਕੁਝ ਲੋਕਾਂ ਨੂੰ ਜਿਵੇਂ ਸ਼ਾਂਤੀ ਪਸੰਦ ਹੁੰਦੀ ਆ, ਕੁਝ ਲੋਕਾਂ ਨੂੰ ਕਰਾਊਡੀ ਏਰੀਆ ਪਸੰਦ ਹੁੰਦਾ। ਜੈਪੁਰ ਜਿਵੇਂ ਹੈਗਾ ਪੂਰਾ ਪ੍ਰੋਪਰ ਕਰਾਊਡੀ, ਤੇ Ahmedabad ਨੂੰ ਆਪਾਂ ਸ਼ਾਂਤ ਏਰੀਆ ਕਹਿ ਸਕਦੇ ਹਾਂ। ਸ਼ਾਂਤ ਵੀ ਨਹੀਂ, ਮਤਲਬ ਸਿਟੀ ਵਾਈਜ਼ ਉਂਝ ਹਲਚਲ ਚਹਿਲ ਪਹਿਲ ਹੈਗੀ ਆ, ਉਂਝ ਟੂਰਿਸਟ ਵੱਲੋਂ ਸ਼ਾਂਤ ਆ ਹਨਾ। ਮਤਲਬ ਜਿਵੇਂ ਲੋਕਲ ਬੰਦੇ ਮਿਲਣਗੇ 90%, 10% ਬਾਹਰ ਦੇ ਮਿਲਣਗੇ। ਤੇ ਇਹ ਆ ਗਈ ਜੀ ਆਪਾਂ ਪੂਰਾ ਬ੍ਰਿਜ ਕ੍ਰਾਸ ਕਰਕੇ ਉਧਰੋਂ। ਤੇ ਹੋਰ ਇੱਥੇ ਕੁਝ ਵੀ ਨਹੀਂ ਜੀ, ਬ੍ਰਿਜ ਦੇ ਉੱਪਰ ਬਸ ਵਿਊ ਆ, ਵਿਊ ਦੇਖਣ ਲਈ ਦੁਨੀਆ ਆ ਰਹੀ ਹੈ ਜੀ। ਤੇ ਇੱਧਰ ਕੁਝ ਵੀ ਨਹੀਂ, ਉਧਰਲੀ ਸਾਈਡ ਹੈਗਾ ਫਲਾਵਰ, ਦੇਖਦੇ ਹਾਂ ਜੀ ਆਪਾਂ ਹੁਣ।
ਤੇ ਆਪਾਂ ਫਲਾਵਰ ਪਾਰਕ ਦੀ ਟਿਕਟ ਲੈ ਲਈ ਜੀ ਹੁਣ ਅਲੱਗ ਤੋਂ 20 ਰੁਪਏ ਦੀ। ਤੇ ਹੁਣ ਫਲਾਵਰ ਪਾਰਕ ਜਾ ਕੇ ਦੇਖਦੇ ਹਾਂ ਕਿ ਉੱਧਰ ਕਿਵੇਂ ਦਾ ਮਾਹੌਲ ਆ। ਅਟਲ ਬ੍ਰਿਜ ਮੈਂ ਤੁਹਾਨੂੰ ਦਿਖਾਈ ਦਿੱਤਾ। ਇਹ ਹੈ ਜੀ ਐਂਟਰੀ ਫਲਾਵਰ ਪਾਰਕ ਦੀ, Sabarmati ਰਿਵਰ ਦੇ ਕੋਲ riverfront ਬਣਿਆ ਹੋਇਆ ਜਿਹੜਾ, ਉੱਥੇ ਫਲਾਵਰ ਲੱਗੇ ਹੋਏ ਨੇ ਜੀ ਅੰਦਰ ਰੰਗ ਬਰੰਗੇ। ਇੱਧਰ ਹੀ ਕੁਛ ਬਣਿਆ ਹੋਇਆ, ਉੱਥੇ ਦੇਖਦੇ ਹਾਂ। ਇਹ ਗ੍ਰੀਨ ਹਾਊਸ ਬਣਾਇਆ ਹੋਇਆ ਜੀ ਸ਼ਾਇਦ। ਤੇ ਇੱਥੇ ਫਲਾਵਰਸ ਦੇ ਨਾਲ ਉਹਨਾਂ ਦੇ ਨਾਮ ਦੱਸੇ ਗਏ ਨੇ। ਇੱਕ ਕੁਇਕ ਰਾਊਂਡ ਦੇ ਦਿੰਦੇ ਤੁਹਾਨੂੰ। ਫੁੱਲ ਵਗੈਰਾ ਘੱਟ ਹੀ ਨੇ, ਬਾਕੀ ਪੇਡੇ ਜਿਹੇ ਜ਼ਿਆਦਾ ਰੱਖੇ ਹੋਏ ਨੇ ਇੱਥੇ। ਫੁੱਲ ਵਗੈਰਾ ਤਾਂ ਛੋਟੀ ਛੋਟੀ ਕਿਆਰੀਆਂ ਚ ਇਹ ਥੋੜ੍ਹੇ ਥੋੜ੍ਹੇ ਹੀ। ਤੇ ਕੈਕਟਸਾਂ ਦੀ ਵੈਰਾਈਟੀਜ਼ ਆ ਗਈਆਂ ਇੱਧਰ ਕਾਫੀ, ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਵੈਰਾਈਟੀ ਦੇ। ਇੱਕ ਇਹ ਹੋ ਗਈ, ਇੱਕ ਉਹ ਹੋ ਗਈ, ਇੱਕ ਉਹ ਹੋ ਗਈ, ਇੱਕ ਇਹ ਪਤਲਾ ਜਿਹਾ ਹੋ ਗਿਆ, ਇੱਕ ਇਹ ਹੋ ਗਏ ਛੋਟੇ ਛੋਟੇ ਦੇ ਵਿੱਚ ਇੱਕ ਉਹ ਗੋਲ ਵਾਲਾ, ਇੱਕ ਉਹ ਹੈਗਾ ਹੋਰ।